ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੈਲੀਫੋਰਨੀਆ ਤੋਂ ਸਿੱਖਾਂ ਵਾਸਤੇ ਇੱਕ ਬਹੁਤ ਵੱਡੀ ਖਬਰ ਨਿਕਲ ਕਰ ਸਾਹਮਣੇ ਆਈ ਹੈ। ਕੈਲੀਫੋਰਨੀਆ ਦੇ ਅੰਦਰ ਸਿੱਖਾਂ ਵਾਸਤੇ ਇੱਕ ਬਹੁਤ ਵੱਡਾ ਬਿੱਲ ਪਾਸ ਹੋਇਆ। ਇਸ ਦਾ ਵੀਡੀਓ ਅੱਗੇ ਚੱਲ ਕੇ ਤੁਹਾਨੂੰ ਵਿਖਾਉਂਦੇ ਹਾਂ। ਦੂਸਰੀ ਖਬਰ ਤੁਹਾਨੂੰ ਆਪਾਂ ਦੱਸਾਂਗੇ ਵਾਸ਼ਿੰਗਟਨ ਡੀਸੀ। ਵਾਸ਼ਿੰਗਟਨ ਡੀਸੀ ਦੇ ਵਿੱਚ ਸਿੱਖਾਂ ਨੇ ਇੱਕ ਵਾਰ ਫੇਰ ਤੋਂ ਆਪਣਾ ਝੰਡਾ ਗੱਡ ਦਿੱਤਾ ਹੈ। ਖਾਲਸਾ ਰਾਜ ਦਾ ਝੰਡਾ ਇੱਥੇ ਗੱਡਿਆ ਗਿਆ ਔਰ ਪੰਜ ਅਪ੍ਰੈਲ ਨੂੰ ਇਹ ਜੋ ਖਾਲਸਾ ਰਾਜ ਦਾ ਝੰਡਾ ਇੱਥੇ ਗੱਡਿਆ ਗਿਆ, ਉਹ ਤੁਹਾਨੂੰ ਦਿਖਾਈ ਦੇਣ ਵਾਲਾ ਹੈ। ਤੀਸਰੀ ਖਬਰ ਆਉਂਦੀ ਹੈ ਡੋਨਲਡ ਟਰੰਪ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪੂਰੀ ਸਿੱਖ ਕਮਿਊਨਿਟੀ ਨੂੰ, ਪੂਰੀ ਸਿੱਖੀਜ਼ਮ ਨੂੰ ਬਹੁਤ ਬਹੁਤ ਮੁਬਾਰਕ ਹੋਵੇ। ਯੂ ਐਸ ਏ ਕੈਲੀਫੋਰਨੀਆ ਦੇ ਅੰਦਰ ਬਹੁਤ ਵੱਡਾ ਬਿੱਲ ਪਾਸ ਹੋਇਆ ਸਿੱਖਾਂ ਸਰਦਾਰਾਂ ਵਾਸਤੇ, ਬੜੀ ਵੱਡੀ ਗੱਲ ਹੈ। ਤੇ ਦੂਸਰੇ ਨੰਬਰ ਤੇ ਵਾਸ਼ਿੰਗਟਨ ਡੀਸੀ ਦੇ ਅੰਦਰ ਖਾਲਸੇ ਰਾਜ ਦਾ ਝੰਡਾ ਗੱਡਿਆ ਗਿਆ। ਇਸ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਵਾ ਦਿੰਦੇ ਹਾਂ। ਵੀਡੀਓ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੈਲੀਫੋਰਨੀਆ ਤੋਂ ਸਿੱਖਾਂ ਵਾਸਤੇ ਇੱਕ ਬਹੁਤ ਵੱਡੀ ਖਬਰ ਨਿਕਲ ਕਰ ਸਾਹਮਣੇ ਆਈ ਹੈ। ਕੈਲੀਫੋਰਨੀਆ ਦੇ ਅੰਦਰ ਸਿੱਖਾਂ ਵਾਸਤੇ ਇੱਕ ਬਹੁਤ ਵੱਡਾ ਬਿੱਲ ਪਾਸ ਹੋਇਆ। ਇਸ ਦਾ ਵੀਡੀਓ ਅੱਗੇ ਚੱਲ ਕੇ ਤੁਹਾਨੂੰ ਵਿਖਾਉਂਦੇ ਹਾਂ। ਦੂਸਰੀ ਖਬਰ ਤੁਹਾਨੂੰ ਆਪਾਂ ਦੱਸਾਂਗੇ ਵਾਸ਼ਿੰਗਟਨ ਡੀਸੀ। ਵਾਸ਼ਿੰਗਟਨ ਡੀਸੀ ਦੇ ਵਿੱਚ ਸਿੱਖਾਂ ਨੇ ਇੱਕ ਵਾਰ ਫੇਰ ਤੋਂ ਆਪਣਾ ਝੰਡਾ ਗੱਡ ਦਿੱਤਾ ਹੈ। ਖਾਲਸਾ ਰਾਜ ਦਾ ਝੰਡਾ ਇੱਥੇ ਗੱਡਿਆ ਗਿਆ ਔਰ ਪੰਜ ਅਪ੍ਰੈਲ ਨੂੰ ਇਹ ਜੋ ਖਾਲਸਾ ਰਾਜ ਦਾ ਝੰਡਾ ਇੱਥੇ ਗੱਡਿਆ ਗਿਆ, ਉਹ ਤੁਹਾਨੂੰ ਦਿਖਾਈ ਦੇਣ ਵਾਲਾ ਹੈ। ਤੀਸਰੀ ਖਬਰ ਆਉਂਦੀ ਹੈ ਡੋਨਲਡ ਟਰੰਪ ਵੱਲੋਂ ਐਲਾਨੀ ਗਈ ਭੈਣ ਹਰਮੀਤ ਕੌਰ ਢਿੱਲੋਂ ਨੂੰ ਲੈ ਕੇ। ਭੈਣ ਹਰਮੀਤ ਕੌਰ ਢਿੱਲੋਂ ਨੂੰ ਅੱਜ ਦੀ ਤਰੀਕ ਦੇ ਵਿੱਚ ਸੈਨੇਟਰ ਦੇ ਸਾਹਮਣੇ ਵੀ ਪਾਸ ਕਰ ਦਿੱਤਾ ਗਿਆ ਹੈ। ਡਿਪਾਰਟਮੈਂਟ ਆਫ ਜਸਟਿਸ the assistant director ਬਣਨ ਵਾਸਤੇ F B I ਨੇ ਇੱਕ ਨਵਾਂ ਵੀਡੀਓ ਜਾਰੀ ਕੀਤਾ ਹੈ। ਇਸ ਵੀਡੀਓ ਦੇ ਵਿੱਚ, ਇਸ ਆਡੀਓ ਦੇ ਵਿੱਚ F B I ਨੇ ਕੀ ਰਿਕੁਐਸਟ ਕੀਤੀ। ਇਸ ਤੋਂ ਇਲਾਵਾ ਦੋਸਤੋ, ਇੰਡੀਅਨ ਪਾਰਲੀਮੈਂਟ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਇੱਕ ਸਿੱਖ ਮਿਨਿਸਟਰ ਨੇ ਬੀਜੇਪੀ ਦੀ ਪੋਲ ਖੋਲੀ ਹੈ, ਇਸ ਦਾ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ। ਵੈਸੇ ਤੁਸੀਂ ਇਹ ਵੀਡੀਓ ਰਾਜਾ ਵੜਿੰਗ ਵਾਲਾ ਵੇਖ ਲਿਆ ਹੋਵੇਗਾ। ਇਸ ਤੋਂ ਇਲਾਵਾ ਗੱਲ ਕਰੀਏ ਟਰੰਪ ਦੇ ਟੈਰਿਫ ਵਾਰ ਦੀ। ਟਰੰਪ ਦਾ ਟੈਰਿਫ ਵਾਰ ਚੱਲ ਰਿਹਾ ਹੈ। ਟਰੰਪ ਨੇ ਭਾਰਤ ਦਾ ਨਾਂ ਲੈ ਕੇ ਟੈਰਿਫ ਲਗਾਇਆ, ਪਰ ਭਾਰਤ ਦੇ ਪ੍ਰਧਾਨ ਮੰਤਰੀ ਅਮਰੀਕਾ ਦਾ ਆ ਨਹੀਂ ਕਹਿ ਸਕੇ। ਸੋ ਗੁਰੂ ਨਾਨਕ ਸਾਹਿਬ ਜੀ ਦਾ ਪੰਜਾ ਗੂਗਲ ਮੈਪ ਦੇ ਉੱਤੇ ਦਿਖਾਈ ਦੇ ਰਿਹਾ ਹੈ। ਕੋਈ ਇਸ ਨੂੰ ਕੁਛ ਕਹਿੰਦਾ ਹੈ, ਕੋਈ ਇਸ ਨੂੰ ਕੁਛ ਕਹਿੰਦਾ ਹੈ ਔਰ ਤੁਸੀਂ ਇਸ ਦੇ ਬਾਰੇ ਕੀ ਵਿਚਾਰ ਰੱਖੋਗੇ, ਇਸ ਵੀਡੀਓ ਦੇ ਵਿੱਚ ਦੇਖ ਕੇ ਜਰੂਰ ਦੱਸਿਓ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਾਰੇ ਤੋਂ ਪਹਿਲਾਂ ਉਹਨਾਂ ਸਾਰੇ ਵੀਰ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਿਛਲੇ ਵੀਡੀਓ ਨੂੰ ਦੇਖਿਆ, ਲਾਈਕ, ਕਮੈਂਟ ਅਤੇ ਸ਼ੇਅਰ ਕੀਤਾ। ਸੋ ਆਓ ਅੱਜ ਦੀਆਂ ਸਾਰੀਆਂ ਖਬਰਾਂ ਦੀ ਇੱਕ ਇੱਕ ਕਰਕੇ ਸ਼ੁਰੂਆਤ ਕਰਦੇ ਹਾਂ। ਦੋਸਤੋ, ਸਾਰੇ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕੈਲੀਫੋਰਨੀਆ ਦੀ। ਕੈਲੀਫੋਰਨੀਆ ਦੀ ਅਸੈਂਬਲੀ ਦੇ ਵਿੱਚ ਇੱਕ ਬੜਾ ਵੱਡਾ ਬਿੱਲ ਪਾਸ ਹੋਇਆ ਹੈ। ਇਸ ਬਿੱਲ ਨੂੰ ਇਸ ਬਿੱਲ ਦਾ ਨਾਮ ਹੈ ਐਸ ਬੀ ਪੰਜ ਜ਼ੀਰੋ ਨੌਂ। ਇਸ ਬਿੱਲ ਦੇ ਵਿੱਚ ਗੱਲ ਕੀਤੀ ਗਈ ਹੈ ਸਿੱਖਾਂ ਦੇ ਅੰਤਰਰਾਸ਼ਟਰੀ ਦਮਨ ਦੀ। ਅੰਤਰਰਾਸ਼ਟਰੀ ਦਮਨ ਕੀ ਹੁੰਦਾ? ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਸਿੱਖਾਂ ਦੇ ਉੱਤੇ ਜੋ ਅੱਜ ਦੀ ਤਰੀਕ ਦੇ ਵਿੱਚ ਹਮਲੇ ਹੋ ਰਹੇ ਨੇ, ਜਿਵੇਂ ਕੈਨੇਡਾ ਦੇ ਵਿੱਚ ਹਮਲੇ ਹੁੰਦੇ ਨੇ, ਅਮਰੀਕਾ ਦੇ ਵਿੱਚ ਹੁੰਦੇ ਨੇ, ਇੰਗਲੈਂਡ ਦੇ ਵਿੱਚ ਹੁੰਦੇ ਨੇ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਇੱਕ ਬਿੱਲ ਪੇਸ਼ ਕੀਤਾ ਗਿਆ ਹੈ ਜਿਸ ਨੂੰ ਅੰਤਰਰਾਸ਼ਟਰੀ ਦਮਨ ਕਿਹਾ ਗਿਆ ਹੈ ਜਾਂ ਇਸ ਨੂੰ ਟ੍ਰਾਂਸਨੈਸ਼ਨਲ ਰਿਪਰੈਸ਼ਨ ਵੀ ਕਿਹਾ ਗਿਆ ਹੈ। ਤਾਂ ਇਸ ਦੇ ਉੱਤੇ ਜਿਹੜਾ ਵੀਡੀਓ ਸਾਹਮਣੇ ਆਇਆ, ਸਾਰੇ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
Chair and members, Puneet Kaur on behalf of the Sikh Coalition, also here representing the Sikh American Legal Defense and Education Fund, or SALDEF, proud sponsors in support of this bill.
As you noted, this is uh, to ensure training around this growing issue um, that is affecting Californians. Um, so I will be um, voting for your bill today and appreciate you bringing this forward. I'll turn over to you to close.
Thank you very much. Um, California can be a place of refuge, but we need to know how to protect it. So respectfully ask for your aye vote.
Thank you. Entertain a motion on S B five oh nine. Let's call the roll.
S B five oh nine Caballero, motion is due pass to governmental organizations. Arreguín?
Aye.
Deyarto?
Aye.
Caballero?
Aye.
Gonzalez? Perez? Wiener? Wiener, aye.
Okay, that bill is out. Thank you, everyone who came today uh, for your testimony. Thank you, Assemblymember Bains. Good to see you. And so um, our next bill is also from Senator Caballero, but we'll wait uh, a minute for the hearing room to uh, clear up.
Thank
Thank you. Thank you.
ਸੋ ਇਹ ਸੀਗਾ ਜੀ ਉਹ bill Senate Public Safety Committee ਦੇ ਵੱਲੋਂ ਇੱਥੇ ਪਾਸ ਕੀਤਾ ਗਿਆ। ਮਤਲਬ ਜਿੱਥੇ ਜੋ ਸਿੱਖ ਕੋਲਾਈਸ਼ਨ ਨਾਮ ਦੀ ਸੰਸਥਾ ਹੈ, ਇਹ ਸਾਰਿਆਂ ਤੋਂ ਅੱਗੇ ਹੋ ਕੇ America, ਕੈਨੇਡਾ, ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਇਹਨਾਂ ਦੀ ਮਦਦ ਦੀ ਲੋੜ ਹੁੰਦੀ ਤਾਂ ਸਿੱਖ ਕੋਲਾਈਸ਼ਨ ਨਾਮ ਦੀ ਸੰਸਥਾ ਇਹ ਹਰ ਜਗ੍ਹਾ ਦੇ ਉੱਤੇ ਪਹੁੰਚ ਕੇ ਮਦਦ ਕਰਦੀ, ਔਰ ਇੱਥੇ ਵੀ ਇਹਨਾਂ ਨੇ ਇਸ ਬਿੱਲ ਨੂੰ ਪਾਸ ਕਰਵਾਇਆ। ਸਿੱਖ ਜਥੇਬੰਦੀਆਂ ਨੇ, ਸਿੱਖ ਵੀਰਾਂ ਨੇ ਰਲ ਮਿਲ ਕੇ ਕਰਵਾਇਆ ਹੈ। ਸੋ ਇਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਬਣਦਾ ਹੈ। ਵਾਸ਼ਿੰਗਟਨ ਡੀਸੀ ਦੇ ਵਿੱਚ ਵੀ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਅਸਲ ਦੇ ਵਿੱਚ ਵਾਸ਼ਿੰਗਟਨ ਡੀਸੀ ਦੇ ਵਿੱਚ ਜਿਹੜਾ ਸਿੱਖ ਪਰੇਡ ਡੇ ਹੁੰਦਾ ਹੈ, ਜਿਵੇਂ ਆਪਾਂ ਕੈਨੇਡਾ ਦੇ ਵਿੱਚ ਇੱਕ ਸਿੱਖ ਡੇ ਮਨਾਉਂਦੇ ਹਾਂ, ਤਾਂ ਇਸੇ ਪ੍ਰਕਾਰ ਹੁਣ ਵਾਸ਼ਿੰਗਟਨ ਡੀਸੀ ਦੇ ਵਿੱਚ ਵੀ ਸਿੱਖ ਪਰੇਡ ਡੇ ਮਨਾਇਆ ਜਾਊਗਾ। ਔਰ ਇਸ ਸਿੱਖ ਪਰੇਡ ਡੇ ਦੇ ਉੱਤੇ ਮਸਲਾ ਇਹ ਕਿ ਇਸ ਚੀਜ਼ ਨੂੰ ਹੁਣ ਵਾਸ਼ਿੰਗਟਨ ਡੀਸੀ ਦੇ ਵਿੱਚ ਪਾਸ ਕਰ ਦਿੱਤਾ ਗਿਆ ਹੈ। ਇਸ ਦੀ ਵੀ ਛੋਟੀ ਜਿਹੀ ਖਬਰ ਤੁਹਾਨੂੰ ਆਪਾਂ ਸੁਣਾ ਦਿੰਦੇ ਹਾਂ, ਸੁਣੋ ਜਰਾ।
Our residents to join in celebrating Vaisakhi by learning about its rich traditions and participation in community events that honor its spirit of unity and service. I'm going to go ahead and read a statement from Council President. So it says, "Thank you so much. As we celebrate Vaisakhi, I want to take a moment to recognize the significance of this joyous occasion of our Sikh community and beyond. Vaisakhi is a time of renewal, gratitude, and unity, a celebration of harvest, faith, and the founding of the Khalsa. It reminds us of the values of equality, service, and resilience that strengthen our community every day. While I am away on leave to welcome a new addition to my family, I want to express my heartfelt appreciation to our Sikh community who continue to contribute to our community. May this Vaisakhi Day, may, may this Vaisakhi bring you prosperity, happiness, and peace. Wishing you all a joyous and blessed Vaisakhi."
ਇਸ ਮੌਕੇ ਸਿੱਖ ਆਗੂਆਂ ਵੱਲੋਂ ਵੀ ਖਾਲਸਾ ਸਾਜਨਾ ਦਿਵਸ ਨੂੰ ਮਾਨਤਾ ਦੇਣ ਦਾ ਮਾਣ ਬਖਸ਼ਣ ਲਈ ਸਿਟੀ ਕੌਂਸਲ ਦਾ ਧੰਨਵਾਦ ਕੀਤਾ ਗਿਆ।
ਵਾਸ਼ਿੰਗਟਨ ਡੀਸੀ ਦੇ ਵਿੱਚ ਤਕਰੀਬਨ ਪੰਜ ਅਪ੍ਰੈਲ ਨੂੰ ਸਿੱਖ parade day, National Sikh Parade Day ਮਨਾਇਆ ਜਾਊਗਾ।
ਜਿਸ ਦੇ ਵਿੱਚ ਸਾਰੀ ਸਿੱਖ ਸੰਗਤ ਉੱਥੇ ਨਗਰ ਕੀਰਤਨ ਕੱਢੂਗੀ ਔਰ ਵਿਸ਼ਾਲ ਮਾਰਚ ਵੀ ਕੱਢਿਆ ਜਾਵੇਗਾ, ਜਿਸ ਦੇ ਵਿੱਚ ਜਿੰਨੀ ਵੀ ਸਿੱਖ ਸੰਗਤਾਂ ਹੋਣਗੀਆਂ, ਨੀਲੀਆਂ ਤੇ ਕੇਸਰੀ ਸੁਨਹਿਰੀ ਦਸਤਾਰਾਂ ਬੰਨ੍ਹ ਕੇ ਉੱਥੇ ਪਹੁੰਚਣਗੀਆਂ। ਔਰ ਬੀਬੀਆਂ ਹੋਣਗੀਆਂ ਤਾਂ ਉਹ ਜਾਂ ਤਾਂ ਨੀਲੇ ਰੰਗ ਦੇ ਦੁਪੱਟੇ ਜਾਂ ਕੇਸਰੀ ਰੰਗ ਦੇ ਦੁਪੱਟੇ ਲੈ ਕੇ ਪੰਜ ਅਪ੍ਰੈਲ ਨੂੰ ਵਾਸ਼ਿੰਗਟਨ ਡੀਸੀ ਦੇ ਬਾਹਰ ਕੈਂਟ ਦੇ ਵਿੱਚ ਜੋ ਇਹ ਮਾਰਚ ਹੋਣ ਵਾਲਾ ਹੈ, ਉੱਥੇ ਜ਼ਰੂਰ ਪਹੁੰਚਣਗੇ। ਇਸ ਤੋਂ ਇਲਾਵਾ ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਗਲੀ ਖਬਰ ਵੀ ਸਾਡੀ ਅਮਰੀਕਾ ਤੋਂ ਆਉਂਦੀ ਹੈ। ਡੋਨਲਡ ਟਰੰਪ ਅਤੇ ਭੈਣ ਹਰਮੀਤ ਕੌਰ ਢਿੱਲੋਂ। ਹਰਮੀਤ ਕੌਰ ਢਿੱਲੋਂ ਦੇ ਬਾਰੇ ਇੱਕ ਨਵਾਂ ਵੀਡੀਓ ਵੀ ਸਾਹਮਣੇ ਆਉਂਦਾ ਹੈ। ਇਹ ਵੀਡੀਓ ਦੀ ਛੋਟੀ ਜਿਹੀ ਫੁਟੇਜ ਵੀ ਤੁਹਾਨੂੰ ਸਾਈਡ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਫੁਟੇਜ ਦੇ ਵਿੱਚ ਵੀ ਜੋ ਲੋਕ ਨੇ ਇੱਥੇ ਹਰਮੀਤ ਕੌਰ ਢਿੱਲੋਂ ਨੂੰ ਵਧਾਈਆਂ ਦੇ ਰਹੇ ਨੇ। ਵਧਾਈਆਂ ਕਿਉਂ ਦੇ ਰਹੇ ਨੇ? ਕਿਉਂਕਿ ਹਰਮੀਤ ਕੌਰ ਢਿੱਲੋਂ ਨੂੰ ਜੋ ਕੈਨੇਡਾ, ਸੌਰੀ, America ਦੇ ਵਿੱਚ ਡੋਨਲਡ ਟਰੰਪ ਵੱਲੋਂ ਨੋਮੀਨੇਟ ਕੀਤਾ ਗਿਆ ਸੀ, ਡਿਪਾਰਟਮੈਂਟ ਆਫ ਜਸਟਿਸ ਦੇ ਵਿੱਚ ਉਹਨਾਂ ਨੂੰ ਅਸਿਸਟੈਂਟ ਡਾਇਰੈਕਟਰ ਲਗਾਇਆ ਜਾਊਗਾ, ਪਰ ਕਿਹੜੇ ਡਿਪਾਰਟਮੈਂਟ ਦੇ ਵਿੱਚ? ਸਿਵਲ ਰਾਈਟਸ ਦੇ ਵਿੱਚ। ਔਰ ਉਸ ਵਾਸਤੇ ਪੜਾਅ ਦਰ ਪੜਾਅ, ਪੜਾਅ ਦਰ ਪੜਾਅ ਇਸ ਦੇ ਵਿੱਚ VOTING ਹੋਈ। ਮਤਲਬ ਇਹਨਾਂ ਨੂੰ ਅਲੱਗ-ਅਲੱਗ ਸੈਂਟਰਸ ਦੇ ਸਾਹਮਣੇ, ਕਮੇਟੀਆਂ ਦੇ ਸਾਹਮਣੇ, ਸੰਗਠਨਾਂ ਦੇ ਸਾਹਮਣੇ ਜਾਣਾ ਪੈਂਦਾ ਸੀ, ਜਿਸ ਦੇ ਵਿੱਚ ਉਹਨਾਂ ਸਾਰਿਆਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਸੀ। ਅਮਰੀਕਾ ਦੇ ਵਿੱਚ ਤਕਰੀਬਨ ਪਿਛਲੇ ਚਾਰ ਪੰਜ ਮਹੀਨੇ ਤੋਂ ਲਗਾਤਾਰ ਜੋ ਹਰਮੀਤ ਕੌਰ ਢਿੱਲੋਂ ਨੇ, ਉਹ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਸੰਸਥਾਵਾਂ ਦੇ ਕੋਲ, ਮੰਤਰੀਆਂ ਦੇ ਕੋਲ, ਵਿਭਾਗਾਂ ਦੇ ਕੋਲ ਜਾ ਕੇ ਆਪ ਦੀ ਜਿਹੜੀ ਟ੍ਰੇਨਿੰਗ ਹੈ ਉਸ ਬਾਰੇ ਦੱਸ ਰਹੇ ਨੇ ਕਿ ਮੈਂ ਇਸ ਜਗ੍ਹਾ ਦੇ ਉੱਤੇ ਲਾ ਕੇ ਕੀ ਕੁਝ ਕਰੂੰਗੀ। ਉਹਨਾਂ ਤੋਂ ਸਵਾਲ ਜਵਾਬ ਹੁੰਦੇ ਨੇ ਕਿ ਜਦ ਤੁਸੀਂ ਉੱਥੇ ਲੱਗੋਗੇ, ਲੋਕਾਂ ਦਾ ਭਲਾ ਕਿਵੇਂ ਕਰੋਗੇ। ਤਾਂ ਹੁਣ ਹਰਮੀਤ ਕੌਰ ਢਿੱਲੋਂ ਨੂੰ ਜੋ ਆਖਰੀ ਸਾਰਿਆਂ ਤੋਂ ਵੱਡੀ ਪ੍ਰਵਾਨਗੀ ਸੀ, ਅਮਰੀਕਾ ਦੇ ਹਾਊਸ ਦੇ ਵਿੱਚ ਜਿੰਨੇ ਵੀ ਸੈਨੇਟਰਸ ਨੇ ਉਹਨਾਂ ਸਾਰਿਆਂ ਦੀ ਪ੍ਰਵਾਨਗੀ ਹਰਮੀਤ ਕੌਰ ਢਿੱਲੋਂ ਨੂੰ ਮਿਲ ਚੁੱਕੀ ਹੈ ਔਰ ਅੱਜ ਦੀ ਤਰੀਕ ਦੇ ਵਿੱਚ ਹਰਮੀਤ ਕੌਰ ਢਿੱਲੋਂ department of justice the assistant director ਬਣ ਚੁੱਕੀ ਹੈ। ਲਈ ਸਾਡੀ ਵੱਡੀ ਖਬਰ ਆਉਂਦੀ ਹੈ ਐਫ ਬੀ ਆਈ ਦੇ ਨਾਲ ਜੁੜੀ ਹੋਈ। ਐਫ ਬੀ ਆਈ ਨੇ ਪਿਛਲੇ ਸਮੇਂ ਦੌਰਾਨ ਸਿੱਖਾਂ ਨੂੰ ਲੈ ਕੇ ਬਹੁਤ ਸਾਰੀਆਂ ਚੇਤਾਵਨੀਆਂ ਜਾਰੀ ਕੀਤੀਆਂ ਸੀ ਕਿ ਸਿੱਖਾਂ ਦੇ ਉੱਤੇ ਹਮਲੇ ਹੋ ਰਹੇ ਨੇ। ਐਂਟੀ ਨੈਸ਼ਨਲ ਰਿਪਰੈਸ਼ਨ ਜੋ ਜਿਹੜਾ ਬਿੱਲ ਲਿਆਂਦਾ ਗਿਆ, ਉਹ ਵੀ ਇਸੇ ਮਸਲੇ ਦੇ ਵਿੱਚ ਲਿਆਂਦਾ ਗਿਆ, ਅੰਤਰਰਾਸ਼ਟਰੀ ਦਮਨ ਨੂੰ ਲੈ ਕੇ। ਔਰ ਇਸੇ ਦੇ ਉੱਤੇ ਐਫ ਬੀ ਆਈ ਨੇ ਫਿਰ ਤੋਂ ਇੱਕ ਭੈਣ ਸਰਜੀਤ ਕੌਰ ਜੋ ਹੈ, ਉਹਨਾਂ ਨੇ ਆਪਦੀ ਆਵਾਜ਼ ਦੇ ਵਿੱਚ ਇੱਕ ਨਵਾਂ ਇੱਥੇ ਇੱਕ ਅੱਠ ਜ਼ੀਰੋ ਜ਼ੀਰੋ ਵਾਲਾ ਨੰਬਰ ਹੈ। ਇਸ ਨੰਬਰ ਦੇ ਉੱਤੇ ਤੁਸੀਂ ਸ਼ਿਕਾਇਤ ਕਰ ਸਕਦੇ ਹੋ, ਤੁਹਾਨੂੰ ਲੱਗਦਾ ਕੋਈ ਸਰਕਾਰ, ਕੋਈ ਮੰਤਰੀ ਜਾਂ ਪੁਲਿਸ ਤੁਹਾਨੂੰ ਤੰਗ ਕਰਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਇੱਕ ਵੱਡੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ ਜੋ ਆਪਣੀ ਇੰਡੀਅਨ ਪਾਰਲੀਮੈਂਟ ਨੂੰ ਲੈ ਕੇ ਆਉਂਦੀ ਹੈ ਔਰ ਵਕਫ ਬੋਰਡ ਦੇ ਬਿੱਲ ਨੂੰ ਲੈ ਕੇ ਆਉਂਦੀ ਹੈ। ਵਕਫ ਬੋਰਡ ਦੇ ਉੱਤੇ ਇੱਕ ਨਵਾਂ ਬਿੱਲ ਲਿਆਂਦਾ ਗਿਆ, ਜਿਸ ਦੇ ਉੱਤੇ ਰਾਜਾ ਵੜਿੰਗ ਨੇ ਜਿਸ ਪ੍ਰਕਾਰ ਦੇ ਨਾਲ ਬੀਜੇਪੀ ਨੂੰ ਖਰੀ ਖੋਟੀ ਸੁਣਾਈ ਹੈ, ਮਤਲਬ ਹਿਲਾ ਕੇ ਰੱਖ ਦਿੱਤਾ, ਬੀਜੇਪੀ ਦੀ ਸਾਰੀ ਅਸਲੀਅਤ ਉਹਨਾਂ ਦੇ ਸਾਹਮਣੇ ਲਿਆਣ ਕੇ। ਇਸ ਦੇ ਨਾਲ ਨਾਲ ਤੁਹਾਨੂੰ ਇਹਨਾਂ ਨੇ ਤਾਂ ਮੋਦੀ ਸਰਕਾਰ ਦੀ ਪੋਲ ਖੋਲੀ ਖੋਲੀ, ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਗ੍ਰੋਕ ਏ ਆਈ ਨੂੰ ਪ੍ਰਧਾਨ ਮੰਤਰੀ ਮੋਦੀ ਅਤੇ ਸਿੱਖਾਂ ਦੇ ਬਾਰੇ ਸਵਾਲ ਪੁੱਛਿਆ ਗਿਆ ਕਿ ਪ੍ਰਧਾਨ ਮੰਤਰੀ ਮੋਦੀ ਸਿੱਖਾਂ ਦੇ ਨਾਲ ਕੈਸਾ ਵਿਵਹਾਰ ਕਰਦੇ ਨੇ, ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਦੇ ਵਿੱਚ ਸਿੱਖਾਂ ਦੇ ਨਾਲ ਕੈਸਾ ਵਤੀਰਾ ਵਰਤਿਆ ਗਿਆ। ਗ੍ਰੋਕ ਏ ਆਈ ਨੇ ਦੋਸਤੋ ਇੱਕ ਜਵਾਬ ਦਿੱਤਾ, ਤੁਹਾਨੂੰ ਮੈਂ ਇਹ ਜਵਾਬ ਪੜ੍ਹ ਕੇ ਸੁਣਾਉਣਾ ਹਾਂ। ਨੇਤਰਤਵ ਕਰ ਰਹੇ ਨੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਔਰ ਇਹ ਹਿੰਦੂ ਰਾਸ਼ਟਰਵਾਦੀ ਨੀਤੀਆਂ ਦੇ ਨਾਲ ਜੁੜੇ ਹੋਏ ਨੇ। ਇੰਦਰਾ ਗਾਂਧੀ ਦੀ ਹੱਤਿਆ ਦੇ ਬਾਅਦ ਉੱਨੀ ਸੌ ਚੁਰਾਸੀ ਦੇ ਬਾਅਦ ਸਿੱਖ ਵਿਰੋਧੀ ਦੰਗੇ ਹੋਏ, ਜਿਸ ਤੋਂ ਬਾਅਦ ਉਹਨਾਂ ਦਾ ਇਨਸਾਫ ਅੱਜ ਤੱਕ ਨਾ ਮਿਲਿਆ। ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਕਿਸਾਨੀ ਅੰਦੋਲਨ ਹੋਇਆ, ਜਿਸ ਦੇ ਵਿੱਚ ਮੋਦੀ ਸਰਕਾਰ ਨੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਅਤੇ ਆਪਣੇ ਹੱਕਾਂ ਦਾ ਸਾਹਮਣਾ ਕਰ ਰਹੇ ਕਿਸਾਨਾਂ ਨੂੰ ਇਹਨਾਂ ਨੇ ਅੱਤਵਾਦੀ ਅਤੇ ਖਾਲਿਸਤਾਨੀ ਦੇਸ਼ ਵਿਰੋਧੀ ਦੱਸਿਆ।
ਡੋਨਲਡ ਟਰੰਪ ਨੇ ਟੈਰਿਫ ਵਾਰ ਚਲਾਇਆ ਹੋਇਆ ਹੈ। ਡੋਨਲਡ ਟਰੰਪ ਨੇ ਕਿਹਾ ਹੈ ਕਿ ਭਾਈ ਉਹ America ਤੋਂ ਭਾਰਤ ਦੇ ਉੱਤੇ ਟੈਰਿਫ ਲਗਾ ਰਹੇ ਨੇ। ਉਹਨਾਂ ਨੇ ਭਾਰਤ ਦੇ ਉੱਤੇ ਫਿਲਹਾਲ ਅਜੇ ਅੱਧਾ ਟੈਰਿਫ ਹੀ ਲਗਵਾਇਆ ਹੈ, ਕਿਉਂਕਿ ਭਾਰਤ ਨੇ America ਦੇ ਉੱਤੇ ਜੇ ਪੰਜਾਹ ਫੀਸਦੀ ਟੈਕਸ ਲਾਇਆ ਤਾਂ America ਨੇ ਭਾਰਤ ਦੇ ਉੱਤੇ ਕੇਵਲ ਪੱਚੀ ਫੀਸਦੀ ਹੀ ਲਾਇਆ ਹੈ ਅੱਜ ਦੀ ਤਰੀਕ ਦੇ ਵਿੱਚ। ਇਸ ਦੀ ਇੱਕ ਨਿੱਕੀ ਜਿਹੀ ਫੋਟੋ ਹੈ, ਡਿਟੇਲ ਹੈ। ਇਸ ਦੇ ਉੱਤੇ ਉਹਨਾਂ ਨੇ ਕਿਹੜੇ-ਕਿਹੜੇ ਦੇਸ਼ ਦੇ ਉੱਤੇ ਕਿੰਨਾ ਕਿੰਨਾ ਟੈਰਿਫ ਲਾਇਆ, ਤੁਸੀਂ ਇਹ ਵੀ ਦੇਖ ਸਕਦੇ ਜੇ। ਮੈਪ ਦੇ ਉੱਤੇ ਇੱਕ ਚਾਈਨਾ ਦੇ ਵਿੱਚ ਮੰਗੋਲੀਆ ਦੇ ਕੋਲ ਇੱਕ ਨਿੱਕਾ ਜਿਹਾ ਸਥਾਨ ਹੈ, ਜਿਸ ਦੇ ਉੱਤੇ ਪੰਜੇ ਵਰਗੀ ਜਿਹੜੀ ਸ਼ਕਲ ਬਣੀ ਹੋਈ ਹੈ। ਅਸਲ ਦੇ ਵਿੱਚ ਕਈ ਲੋਕ ਇਸ ਨੂੰ ਕਹਿ ਦਿੰਦੇ ਨੇ ਕਿ ਇਹ ਮੁਹੰਮਦ ਪੈਗੰਬਰ ਸਾਹਿਬ ਦਾ ਪੰਜਾ ਹੈ, ਪਰ ਬੁੱਧ ਭਗਵਾਨ ਨੇ ਇਹ ਉਹਨਾਂ ਦਾ ਹੱਥ ਹੈ, ਉਹਨਾਂ ਦਾ ਪੰਜਾ ਹੈ। ਕਿਹੜੇ ਬੁੱਧ ਭਗਵਾਨ ਨੇ, ਇਸ ਦੇ ਬਾਰੇ ਵੀ ਕੋਈ ਜਾਣਕਾਰੀ ਨਹੀਂ, ਪਰ ਸਾਡੇ ਪੰਜਾਬ ਦੇ ਲੋਕ ਵੀ ਕੁਝ ਵੀਰ ਇਸ ਨੂੰ ਇਹ ਕਹਿ ਕੇ ਸ਼ੇਅਰ ਕਰ ਰਹੇ ਨੇ ਕਿ ਇਹ ਗੁਰੂ ਨਾਨਕ ਸਾਹਿਬ ਜੀ ਦਾ ਪੰਜਾ ਇੱਥੇ ਦਿਖਾਈ ਦੇ ਰਿਹਾ ਹੈ। ਸੋ ਇਸ ਪੰਜੇ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਇਸ ਨੂੰ Google Map ਦੇ ਉੱਤੇ ਦੇਖਣਾ ਚਾਹੁੰਦੇ ਜੇ ਤਾਂ ਇਸ Google Map ਦੀ ਇਹ ਜਿਹੜੀ ਪੰਜੇ ਵਾਲੀ ਲੋਕੇਸ਼ਨ ਹੈ, ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾਂ ਕਮੈਂਟ ਪਿੰਨ ਦੇ ਵਿੱਚ ਮੈਂ ਸ਼ੇਅਰ ਕਰ ਦੂੰਗਾ। ਪਰ ਇਸ ਲੋਕੇਸ਼ਨ ਨੂੰ ਦੇਖਣ ਤੋਂ ਪਹਿਲਾਂ ਇੱਕ ਨਿੱਕਾ ਜਿਹਾ ਸੁਪਰ thanks donate ਜ਼ਰੂਰ ਕਰ ਦਿਓ। ਸੋ ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਖਾਲਸਾ ਕਰੇਗਾ ਰਾਜ, ਖਾਲਸਾ ਇੰਝ ਹੀ ਰਾਜ ਕਰੇਗਾ। ਤੇ ਤੁਸੀਂ ਦੇਖੋ, ਕੈਲੀਫੋਰਨੀਆ ਦੇ ਅੰਦਰ ਇਹ ਬਿੱਲ ਪਾਸ ਕੀਤਾ ਗਿਆ। ਕੁਝ ਲੋਕ ਇੰਜ ਦੇ ਵੀ ਹੈ ਨੇ ਜਿਨ੍ਹਾਂ ਨੂੰ ਇਸ ਚੀਜ਼ ਤੋਂ ਨਫ਼ਰਤ ਹੁੰਦੀ ਹੈ ਕਿ ਸਿੱਖਾਂ ਦੇ ਹੱਕ ਦੇ ਅੰਦਰ ਕੋਈ ਚੀਜ਼ ਹੋਈ ਜਾਵੇ ਤਾਂ ਉਹਨਾਂ ਨੂੰ ਅੱਗ ਲੱਗ ਜਾਂਦੀ ਹੈ। ਤੁਸੀਂ ਅੰਦਾਜ਼ਾ ਲਾਓ ਕਿ ਇੱਕ ਕੈਲੀਫੋਰਨੀਆ ਦੇ ਅੰਦਰ ਸੁਪਰ ਪਾਵਰ America, ਜਿਹੜਾ ਜਿਹੜਾ ਮੁਲਕ ਮੰਨਿਆ ਜਾਂਦਾ ਹੈ, ਐਡਵਾਂਸ ਮੁਲਕ, ਤਰੱਕੀ ਯਾਫਤਾ ਮੁਲਕ ਹੈ, ਉਹਨੇ ਬਿੱਲ ਪਾਸ ਕੀਤਾ ਕਿ ਓਵਰਆਲ ਪੂਰੀ ਦੁਨੀਆ ਦੇ ਅੰਦਰ ਜਿੱਥੇ ਵੀ ਸਿੱਖੀਜ਼ਮ, ਸਿੱਖ ਸਰਦਾਰ ਨੇ, ਅਗਰ ਕਿਸੇ ਸਿੱਖ ਤੇ ਕੋਈ ਕਿਸੇ ਦੇ ਨਾਲ ਧੱਕਾ ਕਰੇਗਾ, ਕੋਈ ਜ਼ਿਆਦਤੀ ਕਰੇਗਾ ਤੇ ਉਹਦੇ ਕੋਲੋਂ ਉਹਦਾ ਜਵਾਬ ਲਿਆ ਜਾਏਗਾ। ਤੇ ਹੁਣ ਕੋਈ ਵੀ ਇਨਸਾਨ ਜਿਹੜਾ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰੇਗਾ ਤੇ ਉਹ ਇਸ ਚੀਜ਼ ਵਾਸਤੇ ਤਿਆਰ ਰਵੇ ਕਿ ਉਹਨੂੰ ਉਹਦਾ ਪ੍ਰੋਪਰ ਜਵਾਬ ਦੇਣਾ ਪਏਗਾ। ਤੇ ਤੁਸੀਂ ਦੇਖੋ ਕਿ ਅਸੀਂ ਦੇਖਿਆ ਕਿ ਸਿੱਖੀਜ਼ਮ ਇੰਝ ਹੀ ਚੜ੍ਹਦੀ ਕਲਾ ਦੇ ਵਿੱਚ ਨੇ। ਓਵਰਆਲ ਪੂਰੀ ਦੁਨੀਆ ਦੇ ਅੰਦਰ ਜਿਸ ਤਰ੍ਹਾਂ ਸਿੱਖੀ ਫੈਲ ਰਹੀ ਹੈ, ਸਿੱਖੀਜ਼ਮ ਫੈਲ ਰਿਹਾ ਹੈ, ਸਿੱਖ ਸਰਦਾਰ ਜਿਸ ਤਰ੍ਹਾਂ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਰਹੇ ਨੇ। ਅਸੀਂ ਵਿਸਾਖੀ ਦੇ ਮੌਕੇ ਦੇ ਅੰਦਰ ਦੇਖਿਆ ਕਿ ਮੁਖ਼ਤਲਿਫ ਮੁਲਕਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ, ਮੁਖ਼ਤਲਿਫ ਮੁਲਕਾਂ ਦੇ ਜਿਹੜੇ ਸਦਰ ਨੇ, ਪੀਐਮ ਨੇ, ਉਹ ਵਿਸਾਖੀ ਦੇ ਮੌਕੇ ਤੇ ਗੁਰਦੁਆਰਾ ਸਾਹਿਬ ਗਏ, ਉੱਥੇ ਜਾ ਕੇ ਉਹਨਾਂ ਨੇ ਲੰਗਰ ਵੀ ਛਕਿਆ, ਸਪੀਚਾਂ ਵੀ ਦਿੱਤੀਆਂ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਵੀ ਗਏ। ਤੇ ਤੁਸੀਂ ਅੰਦਾਜ਼ਾ ਲਾਓ, ਇਹ ਸਿੱਖਾਂ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ। ਜਿਸ ਤਰ੍ਹਾਂ ਲੋਕ ਸਿੱਖੀ ਦੀ ਤਰਫ ਆ ਰਹੇ ਨੇ, ਸਿੱਖਾਂ ਦੀ ਦਰਿਆ ਦਿਲੀ ਦੇਖ ਕੇ, ਸਿੱਖਾਂ ਦੀ ਸੇਵਾ ਦੇਖ ਕੇ ਲੋਕ ਸਿੱਖੀਜ਼ਮ ਦੀ ਤਰਫ ਆ ਰਹੇ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।